ਸਰ, ਅੱਜ ਪਹੁੰਚੇ ਹੈਗੇ ਹੋ, ਕੀ ਕਹਿਣਾ ਚਾਹੁੰਦੇ ਹੋ? ਜਿਹੜੇ ਦੋਸ਼ ਲੱਗੇ ਸੀ ਵੀ ਇੱਕ ਸਰਪੰਚਾਂ ਨੂੰ ਲੈ ਕੇ ਗਾਣਾ ਕੱਢਿਆ ਗਿਆ ਸੀਗਾ, ਰੋਸ ਵੀ ਕੀਤਾ ਗਿਆ, ਨਾਅਰੇਬਾਜ਼ੀ ਵੀ ਕੀਤੀ ਗਈ ਤੁਹਾਡੇ ਅਗੇਂਸਟ।
ਨਹੀਂ, ਦੋਸ਼ ਨਹੀਂ ਲੱਗੇ ਜੀ। ਪਹਿਲਾਂ ਤਾਂ ਇਹ ਸਾਰੇ ਭਰਾ ਜੀ ਮੇਰੇ ਵੱਡੇ। ਮੈਂ ਵੀਡੀਓ 'ਚ ਵੀ ਕਿਹਾ ਸੀਗਾ ਵੀ ਜਿਹੜਾ ਵੀ ਸਰਪੰਚ ਹੁੰਦਾ ਉਹ ਪਿੰਡ ਦਾ ਮੁਖੀ ਹੁੰਦਾ, ਪਿੰਡ ਦਾ ਮੋਹਤਬਰ ਬੰਦਾ ਹੁੰਦਾ। ਤੇ ਮੈਂ ਉਹਦੇ ਕਰਕੇ ਹੀ ਮੈਂ ਪਹਿਲਾਂ ਵੀ ਮਾਫੀ ਮੰਗੀ, ਮੈਂ ਹੁਣ ਵੀ ਕਹਿੰਦਾ ਵੀ ਸਾਰੇ ਵੱਡੇ ਭਰਾ, ਮਾਫੀ ਮੰਗਣ ਵਾਲਾ ਕੋਈ ਛੋਟਾ ਨਹੀਂ ਹੁੰਦਾ, ਮਾਫ ਕਰਨ ਵਾਲਾ ਕੋਈ ਛੋਟਾ ਨਹੀਂ ਹੁੰਦਾ। ਸੋ ਇਹ ਮੇਰੇ ਵੱਡੇ ਭਰਾ ਜੀ, ਤੇ ਬਸ ਇਹਨਾਂ ਨੂੰ ਮੈਂ ਭਰਾਵਾਂ ਨੂੰ ਇਹੀ ਕਹਿਣ ਆਇਆ ਵੀ ਜਿਹੜਾ ਆਪਣਾ ਗਾਣਾ ਆਇਆ ਸੀ ਉਹਦੇ ਤੇ ਬੀਪ ਲਾਤੀ ਆਪਾਂ। ਬਾਕੀ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਜਿੰਨੇ ਵੀ ਚਲੋ ਤੁਹਾਨੂੰ ਦੇਖਣਗੇ, ਜਿੰਨੇ ਵੀ ਭਰਾ, ਵੀ ਜਿਹੜਾ ਵੀ ਵੀਰ ਤੁਸੀਂ ਵਿਆਹ ਸ਼ਾਦੀ ਤੇ ਜਾਂਦੇ ਹੋ, ਕਿਤੇ ਵੀ ਇੰਜੋਏ ਕਰਦੇ ਹੋ, ਤਾਂ ਤੁਸੀਂ ਇਹ ਗਾਣਾ ਨਾ ਲਵਾਓ, ਕੋਈ ਹੋਰ ਗਾਣਾ ਲਵਾ ਲਓ। ਕੱਲ੍ਹ ਨੂੰ ਕਿਸੇ ਲੜਾਈ ਦਾ ਕਾਰਨ ਜਾਂ ਕਿਸੇ ਵੀ ਚੀਜ਼ ਦਾ ਕਾਰਨ ਨਾ ਬਣੇ, ਕਿਉਂਕਿ 1 ਮਿੰਟ ਦਾ ਗੁੱਸਾ ਕਿਸੇ ਦੀ ਜਾਨ ਲੈ ਸਕਦਾ। ਸੋ ਆਪਣੇ ਹੋਰ ਬਥੇਰੇ ਗਾਣੇ ਆ, ਲੱਖਾਂ ਗਾਣੇ ਆਉਂਦੇ ਆ, ਆਪਾਂ ਜੇ ਇੰਜੋਏ ਕਰਨਾ ਕਿਸੇ ਹੋਰ ਗਾਣੇ ਤੇ ਇੰਜੋਏ ਕਰ ਲਓ। ਸੋ ਪਲੀਜ਼ ਭਾਈਚਾਰਾ ਬਣਾ ਕੇ ਰੱਖੋ। ਤੇ ਮੈਂ ਫੇਰ ਜਿੰਨੇ ਵੀ ਭਰਾ ਸਰਪੰਚ ਭਰਾ ਬੈਠੇ ਆ, ਜਿੰਨੇ ਉਰੇ ਮੌਜੂਦ ਨੇ ਉਹਨਾਂ ਤੋਂ ਨਹੀਂ, ਜਿੰਨੇ ਵੀ ਪੰਜਾਬ 'ਚ, ਪੂਰੇ ਇੰਡੀਆ 'ਚ, ਪੂਰੇ ਵਰਲਡ 'ਚ ਲਾ ਲਓ, ਜਿੱਥੇ ਜਿੱਥੇ ਵੀ ਸਰਪੰਚ ਆ, ਮੈਂ ਸਾਰੇ ਸਰਪੰਚਾਂ ਤੋਂ ਮਤਲਬ ਤਹਿ ਦਿਲ ਤੋਂ ਮਾਫੀ ਮੰਗਦਾ ਵੀ ਜੇ ਤੁਹਾਨੂੰ ਸਰਪੰਚਾਂ ਤੋਂ ਛੱਡੋ, ਕਿਸੇ ਵੀ ਬੰਦੇ ਤੋਂ ਜੇ ਕਿਸੇ ਦੇ ਦਿਲ ਨੂੰ ਕੋਈ ਠੇਸ ਪਹੁੰਚੀ ਤਾਂ ਆਪਦਾ ਛੋਟਾ ਭਰਾ ਸਮਝ ਕੇ ਮਾਫ ਕਰ ਦਿਓ। ਤੁਹਾਡੇ ਚਰਨਾਂ ਦੀ ਧੂੜ ਆ, ਤੁਹਾਡੇ ਬੱਚੇ ਆ। ਕਈ ਵਾਰ ਬੰਦੇ ਨੂੰ ਨਹੀਂ ਪਤਾ ਲੱਗਦਾ, ਗਲਤੀਆਂ ਹੋ ਜਾਂਦੀਆਂ ਬਾਈ।
ਸਰ, ਹੱਲ ਕੀ ਨਿਕਲਿਆ, ਕੋਈ ਸੋਲੂਸ਼ਨ ਕੀ ਨਿਕਲਿਆ ਇਸ ਦਾ?
ਹੱਲ ਜੀ ਅਸੀਂ ਬੀਪ ਲਾਤੀ, ਬਾਕੀ ਚਲੋ ਰਾਮ ਬਾਈ, ਜਿੰਨੇ ਸਾਰੇ ਮੋਹਤਬਰ ਬੰਦੇ ਬੈਠੇ ਆ, ਬਾਈ ਹੁਣੇ ਦੱਸ ਦੇਣਗੇ। ਬੀਪ ਹੀ ਹੈ ਨਾ ਜੀ ਮੇਨ, ਬੀਪ ਲਾਤੀ। ਬਾਕੀ ਗਾਣਾ ਸਾਰੇ ਕਿਤੇ ਬੀਪ ਲੱਗ ਜਾਣੀ ਹੈ। ਬਾਕੀ ਮੈਂ ਆਪਦੇ ਸੋਸ਼ਲ ਮੀਡੀਆ ਤੋਂ ਲਾਈਵ ਹੋ ਕੇ ਪਾ ਦੂੰਗਾ ਵੀ ਕਿਤੇ ਵੀ ਇਹ ਗਾਣਾ ਹੁਣ ਨਾ ਯੂਜ਼ ਕੀਤਾ ਜਾਵੇ ਤੇ ਜਿੱਥੇ ਤੁਸੀਂ ਡੀਜੇ ਤੇ ਲਵਾਉਣਾ ਉੱਥੇ ਨਾ ਲਵਾਓ। ਤੇ
ਸਰ, ਸਭ ਤੋਂ ਵੱਡੀ ਗੱਲ ਆ ਦੋਸ਼।
ਕਿਹੜਾ ਜੀ? ਇਦਾਂ ਹੀ ਵੀ ਜਿਵੇਂ ਹੁਣ ਕਈ ਵਾਰ ਕੋਈ ਬੰਦਾ ਆਉਂਦਾ ਜੀ, ਉਹ ਆ ਕੇ ਕਹਿੰਦਾ ਬਾਈ ਉਹ ਗਾਣਾ ਗਾ ਤੁਸੀਂ। ਹੋਰ ਤਾਂ ਹੋਰ ਜੀ, ਅੱਜ ਮੈਂ ਤੁਸੀਂ ਪਤਾ ਕਰ ਲਿਓ, ਜੀਰੇ ਪਿੰਡ ਦਾ ਹੀ ਮੌਜੂਦਾ ਸਰਪੰਚ ਆ ਬਾਈ ਗੁਰਪ੍ਰੀਤ ਸਰਪੰਚ, ਮੈਂ ਉਹਨਾਂ ਦੇ ਸ਼ੋਅ ਲਾ ਕੇ ਆਇਆ ਜੀ। ਉਹਨਾਂ ਦੇ ਵਿਆਹ ਦਾ ਪ੍ਰੋਗਰਾਮ ਸੀ ਆਪਦਾ, ਉਹਦਾ ਬਾਈ ਦਾ ਵਿਆਹ ਸੀ, ਗੋਪੀ ਸਰਪੰਚ ਬਰਾੜ ਦਾ। ਤੇ ਉੱਥੇ ਮੈਨੂੰ ਤਿੰਨ ਚਾਰ ਬੰਦਿਆਂ ਨੇ ਕਿਹਾ, ਮੈਨੂੰ ਕਹਿੰਦੇ ਬਾਈ ਵੀ ਸ਼ੋਅ ਵੀ ਗਾਣਾ ਲਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ ਵੀ ਆਪਣਾ ਭਰਾ ਹੈਗਾ, ਮੌਜੂਦਾ ਸਰਪੰਚ ਆ, ਤੇ ਯਾਰ ਕਾਹਨੂੰ, ਮੈਂ ਕਿਹਾ ਤੁਹਾਨੂੰ ਪਤਾ ਹੀ ਆ ਵੀ ਆਪਣਾ ਰੌਲਾ ਚੱਲੀ ਜਾਂਦਾ ਹਨਾ। ਤੇ ਉਹ ਸਮਝ ਗਏ ਬਾਈ। ਤੇ ਕੱਲ੍ਹ ਵਾਲੇ ਸ਼ੋਅ ਤੇ ਵੀ ਇਦਾਂ ਹੋਇਆ। ਲੋਕ ਸਮਝ ਜਾਂਦੇ ਆ ਬਾਈ, ਜੇ ਤੁਸੀਂ ਪਿਆਰ ਨਾਲ ਕਹਿੰਦੇ ਹੋ ਤਾਂ ਹਰੇਕ ਬੰਦਾ ਸਮਝ ਜਾਂਦਾ। ਜੇ ਤੁਸੀਂ ਆਕੜ ਨਾਲ ਕਹੋਗੇ ਵੀ ਯਾਰ ਜਾ ਮੈਂ ਨਹੀਂ ਗਾਉਂਦਾ, ਤੇ ਫਿਰ ਉਹ ਆਕੜ ਨਾਲ ਫਿਰ ਤੁਹਾਨੂੰ ਪਤਾ ਹੀ ਆ, ਆਕੜ ਨਾਲ ਮਸਲੇ ਵਿਗੜ ਜਾਂਦੇ ਆ। ਸੋ
ਸਰ, ਤੁਹਾਡੇ ਵੱਲੋਂ ਲਾਈਵ ਜਾਣੀ
ਨਹੀਂ, ਨਹੀਂ ਗਾਉਂਦੇ ਵੀਰੇ, ਨਹੀਂ ਗਾਉਂਦੇ।
ਹੁਣ ਜਿਵੇਂ ਰੈਸਟ ਹਾਊਸ
ਜੇ ਗਾਇਆ ਜਾਊ ਤਾਂ ਇਹ ਟੱਪਾ ਨਹੀਂ ਗਾਇਆ ਜਾਊ। ਮਤਲਬ ਮੇਨ ਗੱਲ ਇਹ ਆ ਵੀ ਜਿਹੜੀਆਂ ਇਹ ਲਾਈਨਾਂ ਨੇ ਇਹ ਨਹੀਂ ਗਾਈਆਂ ਜਾਣਗੀਆਂ।
ਹਾਂ ਜੀ।
ਸਰ, ਜਿਹੜਾ ਅੱਜ ਮਸਲਾ ਹੱਲ ਹੋਇਆ ਹੈਗਾ, ਇਹਨੂੰ ਪਿਆਰ ਸਤਿਕਾਰ ਦਾ ਕਹਿ ਰਹੇ ਹੋ ਤੁਸੀਂ?
ਪਿਆਰ ਸਤਿਕਾਰ ਹੀ ਹੈ ਜੀ। ਇਹ ਸਾਰੇ ਵੱਡੇ ਭਰਾ ਗਏ, ਵੱਡੇ ਭਰਾ ਬੈਠੇ ਆ, ਵੱਡੇ ਭਰਾ ਪਿਓ ਵਰਗੇ ਹੁੰਦੇ ਆ। ਇਹ ਪਿਆਰ ਸਤਿਕਾਰ ਹੀ ਹੈ ਜੀ। ਜੇ ਪਿਆਰ ਸਤਿਕਾਰ ਨਾ ਹੁੰਦਾ ਤਾਂ ਇਹ ਮਸਲਾ ਪਹਿਲਾਂ ਹੀ ਵਧਿਆ ਹੋਇਆ ਹੋਰ ਵੱਧ ਜਾਣਾ ਸੀ, ਸਮਝਦੇ ਹੋ ਨਾ? ਹਾਂ।
ਆਪਣੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਦਰਸ਼ਕਾਂ ਨੂੰ ਇਹੀ ਜੀ ਵੀ ਬਸ ਪਿਆਰ ਨਾਲ ਰਹੋ ਸਾਰੇ ਜਣੇ, ਭਾਈਚਾਰਾ ਬਣਾ ਕੇ ਰੱਖੋ ਤੇ ਛੋਟਾ ਜਿਹਾ ਪੰਜਾਬ ਆ ਆਪਣਾ, ਬਹੁਤ ਹੀ ਥੋੜ੍ਹੇ ਜਿਹੇ ਲੋਕ ਰਹਿੰਦੇ ਆਪਾਂ, ਅੱਧਾ ਪੰਜਾਬ ਆਪਣਾ ਬਾਹਰ ਚੱਲ ਗਿਆ ਤੇ ਕਿਸੇ ਪ੍ਰਤੀ ਵੈਰ ਵਿਰੋਧ ਨਾ ਰੱਖੋ, ਬਸ ਪਿਆਰ ਨਾਲ ਰਹੋ, ਸਰਬੱਤ ਦੇ ਭਲੇ ਦੀ ਅਰਦਾਸ ਕਰੋ।
ਸਿੱਧੂ ਸਾਹਿਬ, ਤੁਹਾਡੇ ਪੰਜਾਬ ਦੇ ਸਰਪੰਚ ਇਸ ਮੁੱਦੇ ਨੂੰ ਭਖਾ ਰਹੇ ਨੇ ਜੇ ਕਲੋਜ਼ ਹੋ ਗਿਆ ਤਾਂ ਫਿਰ ਇਹ ਕੱਲ ਨੂੰ ਮੰਗ ਪੱਤਰ ਕਾਹਦਾ ਦੇ ਰਹੇ ਸਰਪੰਚ ਸਾਹਿਬ ਜੀ?
ਜੀ। ਤੁਸੀਂ ਇਹ ਦੇਖੋ ਜੀ,
ਤੁਸੀਂ ਇੱਕ ਸੈਲੀਬ੍ਰਿਟੀ ਹੋ ਸਰ, ਹੁਣ ਇਹ ਤੁਹਾਨੂੰ ਕਹਿ ਰਹੇ ਵੀ ਹਾਂਜੀ ਤੂੰ ਮੇਰਾ ਬਾਈ, ਮੈਂ ਤੇਰਾ ਬਾਈ, ਤੁਹਾਡੇ ਇੱਥੋਂ ਉੱਠਣ ਤੋਂ ਬਾਅਦ ਸਾਰੇ ਫੋਟੋਆਂ ਵੀ ਕਰਾਉਣਗੇ ਤੁਹਾਡੇ ਨਾਲ।
ਕਪੂਰਥਲੇ ਜ਼ਿਲ੍ਹੇ ਚੋਂ ਜਿੰਨਾ ਦੁਆਬਾ ਏਰੀਆ, ਨਾ ਮੈਨੂੰ ਉੱਥੋਂ ਕਿਸੇ ਦਾ ਫੋਨ ਆਇਆ, ਨਾ ਮੈਨੂੰ ਮਾਝੇ ਏਰੀਏ ਚੋਂ ਫੋਨ ਆਇਆ ਜੀ। ਮੈਨੂੰ ਤਿੰਨ ਜ਼ਿਲ੍ਹਿਆਂ ਤੋਂ ਫੋਨ ਆਇਆ ਜੀ।
ਜੀ।
ਸੰਗਰੂਰ, ਬਰਨਾਲਾ ਤੇ ਸੁਨਾਮ। ਹੋਰ ਬਠਿੰਡੇ ਦੇ ਬੰਦਿਆਂ ਨੇ ਫੋਨ ਕੀਤਾ ਸੀ, ਉਹਨਾਂ ਨੂੰ ਕਿਹਾ ਵੀ ਬਾਈ ਬੀਪ ਲੱਗ ਜੂਗੀ, ਉਹ ਕਹਿੰਦੇ ਵੀਰੇ ਠੀਕ ਹੈ। ਮਤਲਬ ਜਿਹੜਾ ਜ਼ਿਆਦਾ ਮੁੱਦਾ ਹੋਇਆ ਉਹ ਆਪਣੇ ਬਰਨਾਲੇ ਜ਼ਿਲ੍ਹੇ ਦਾ ਹੋਇਆ, ਸੰਗਰੂਰ ਦਾ ਹੋਇਆ, ਸੁਨਾਮ ਦਾ ਹੋਇਆ। ਹੋਰ ਮਤਲਬ ਸਾਨੂੰ ਜਲੰਧਰ ਦੇ ਸਰਪੰਚਾਂ ਦਾ ਫੋਨ ਆਇਆ ਵੀ ਬਾਈ ਅਸੀਂ ਤੁਹਾਡਾ ਸ਼ੋਅ ਹੈ ਇੱਥੇ 1 ਤਰੀਕ ਦਾ, ਅਸੀਂ ਇੱਥੇ ਆਵਾਂਗੇ। ਅਸੀਂ ਕਿਹਾ ਵੀਰੇ ਕੋਈ ਨਾ ਜੀ, ਮੋਸਟ welcome, ਤੁਸੀਂ ਆ ਜਾਇਓ। ਕਹਿੰਦੇ ਵੀਰੇ ਗਾਣਾ, ਅਸੀਂ ਕਿਹਾ ਵੀਰੇ ਗਾਣੇ ਤੇ ਬੀਪ ਲੱਗ ਜੂ, ਕਹਿੰਦੇ ਵੀਰੇ ਠੀਕ ਹੈ ਜੀ।
ਸੋਨੂੰ ਵੀਰੇ ਬਰਨਾਲੇ ਚੋਂ ਤਕਲੀਫ ਤਾਂ ਹੀ ਵੱਧ ਆਈ ਕਿਉਂਕਿ ਤੂੰ ਸਾਡਾ ਹੈ, ਸਾਡੇ ਵੱਧ ਦੁੱਖ ਤਾਂ ਲੱਗਿਆ ਕਿਉਂਕਿ ਸਾਡਾ ਬੰਦਾ ਹੀ ਸਾਡੀ ਉਲਟ ਗੱਲ ਕਰ ਗਿਆ।
ਮੈਂ ਉਹੀ ਗੱਲ ਮੈਂ ਉਹੀ ਗੱਲ ਕਰਦਾ ਜੀ, ਉਹੀ ਗੱਲ ਕਰਦਾ ਵੀ ਘਰ ਦਾ ਬੰਦਾ ਹੀ ਘਰ ਦੇ ਨੂੰ ਕਹਿੰਦਾ ਹੁੰਦਾ, ਬਗਾਨਾ ਬੰਦਾ ਨਹੀਂ ਕਹਿੰਦਾ ਹੁੰਦਾ। ਮੈਂ ਉਹੀ ਗੱਲ ਕਰਦਾ ਵੀ ਜੇ ਆਪਦੇ ਏਰੀਏ ਦੇ ਬੰਦਿਆਂ ਨੇ ਕਿਹਾ ਤਾਂ ਮੈਂ ਛੋਟਾ ਨਹੀਂ ਹੋਣ ਲੱਗਿਆ, ਨਾ ਤੁਸੀਂ ਛੋਟੇ ਹੋਣ ਲੱਗੇ।
ਬਾਕੀ ਬਾਈ ਅਸੀਂ ਵੀ ਇਹ ਸਾਰੇ ਸਰਪੰਚ
ਇਹ ਬਾਈ ਜੀ ਜਿਵੇਂ ਇੱਕ ਓਵਰ ਦਾ ਫਲੋ ਨਹੀਂ ਚੀਜ਼ਾਂ ਚੱਲਦੀਆਂ ਹੁੰਦੀਆਂ।
ਜੀ ਬਾਈ ਜੀ।
ਜਿਵੇਂ ਸਾਡੇ ਗਾਣੇ ਚੱਲੀ ਜਾਂਦੇ ਸੀ, ਅਸੀਂ ਫਲੋ 'ਚ ਚੱਲੀ ਜਾਂਦੇ ਸੀ।
ਜੀ ਬਾਈ।
ਜਿਵੇਂ ਮੇਰੀ ਮੂਵੀ ਚੱਲੀ ਜਾਂਦੀ ਆ, ਹੋਰ ਬਹੁਤ ਕੰਮ ਹਨਾ, ਉਹ ਜਿਵੇਂ ਫਲੋ 'ਚ ਅਸੀਂ ਗਾਣਾ ਰਿਕਾਰਡ ਕਰ ਰਹੇ ਸੀ, ਉਦੋਂ ਪੰਜ ਸੱਤ ਬੰਦੇ ਬੈਠੇ ਸੀ। ਮੇਰੀ ਇਹ ਆਦਤ ਸ਼ੁਰੂ ਤੋਂ ਰਹੀ ਆ ਵੀ ਜਦੋਂ ਮੈਂ ਕੋਈ ਗਾਣਾ ਕਰਦਾ, ਮੈਂ ਆਪਦੇ ਦੋ ਚਾਰ ਸੱਜਣ ਮਿੱਤਰਾਂ ਨੂੰ ਸੁਣਾਉਣਾ ਵੀ ਇਹ ਕਿਸੇ ਦੇ ਵਿਵਾਦ ਦਾ ਕਾਰਨ ਤਾਂ ਨਹੀਂ ਬਣੂ ਜਾਂ ਕੁਝ ਵੀ।
ਜੀ।
ਉਹ ਮੇਰੇ ਆਲੇ ਦੁਆਲੇ ਜਿਹੜੇ ਪੰਜ ਚਾਰ ਬੰਦੇ ਬੈਠੇ ਸੀ ਨਾ, ਉਹ ਮੇਰੇ ਵੱਡੇ ਭਰਾ ਸੀ, ਚਿੱਟੀਆਂ ਦਾੜ੍ਹੀਆਂ ਵਾਲੇ ਸੀ ਦੋ।
ਜੀ।
ਮੈਂ ਉਹਨਾਂ ਨੂੰ ਗਾਣਾ ਸੁਣਾਇਆ, ਮੈਂ ਕਿਹਾ ਯਾਰ ਬਾਈ ਵੀ ਮੈਨੂੰ ਆਹ ਗੱਲ ਸਹੀ ਨਹੀਂ ਲੱਗ ਰਹੀ ਵੀ ਯਾਰ ਇਹਦਾ ਕੋਈ ਵਿਵਾਦ ਤਾਂ ਨਹੀਂ ਬਣ ਜੂਗਾ।
ਜੀ।
ਉਹ ਮੈਨੂੰ ਕਹਿੰਦੇ ਨਹੀਂ ਨਹੀਂ ਯਾਰ, ਇਹਦਾ ਕਾਹਦਾ ਵਿਵਾਦ ਬਣਨਾ।
ਜੀ।
ਮਤਲਬ ਉਹਨਾਂ ਨੇ ਮੈਨੂੰ ਦੋ ਤਿੰਨ ਗਾਣਿਆਂ ਦੀਆਂ ਐਗਜ਼ਾਮਪਲਾਂ ਦਿੱਤੀਆਂ ਵੀ ਇੱਦਾਂ ਦਾ ਉਹ ਆਇਆ ਪੈਰਾਂ 'ਚ ਥਾਣੇਦਾਰ ਰੋਲਦਾ, ਵੀ ਲੈ ਲੈ ਤੂੰ ਸਰਪੰਚੀ, ਸਰਕਾਰੀ ਪੈਸਾ ਖਾਵਾਂਗੇ, ਵੀ ਐ ਕੁਝ ਨਹੀਂ ਹੁੰਦਾ, ਤੂੰ ਕਰ ਦੇ।
ਜੀ।
ਮੈਂ ਚਲੋ ਜੀ, ਮੈਂ ਉਹਨਾਂ ਦੀਆਂ ਜਿਵੇਂ ਵੀ ਲਾ ਲਓ ਇਹ ਗਲਤੀ ਹੋਣੀ ਸੀ ਜੀ, ਇਹ ਸਾਰਾ ਕੁਝ ਹੋਣਾ ਸੀ, ਜਿਵੇਂ ਕਰਮਾਂ 'ਚ ਲਿਖਿਆ ਸੀ ਜੀ, ਉਹ ਜਿਹੜੀ ਚੀਜ਼ ਲਿਖੀ ਪਰਮਾਤਮਾ ਨੇ ਕਰਮਾਂ 'ਚ ਉਹ ਹੋ ਕੇ ਹੀ ਰਹਿਣੀ, ਨਾ ਉਹਨੂੰ ਕੋਈ ਟਾਲ ਸਕਦਾ। ਤੇ ਬਾਕੀ ਮੈਂ ਫੇਰ ਵੀ, ਮੈਂ ਤਾਂ ਹੁਣ ਵੀ ਮੈਂ ਦੁਬਾਰੇ ਵੀ ਕੱਲ੍ਹ ਨੂੰ ਵੀ ਪਰਸੋਂ ਨੂੰ ਵੀ ਮੈਂ ਇਹ ਕਹਿਣਾ ਵੀ ਜੇ ਕਿਸੇ ਦੇ ਦਿਲ ਨੂੰ ਠੇਸ ਪਹੁੰਚੀ ਤਾਂ ਵੀਰੇ ਮਾਫ ਕਰਿਓ। ਮੈਂ ਇਹ ਚੀਜ਼ਾਂ 'ਚ ਮੈਂ ਬਹੁਤ ਬਹੁਤ ਜ਼ਿਆਦਾ ਗਰੀਬੀ ਦੇਖ ਕੇ ਇੱਥੇ ਤੱਕ ਪਹੁੰਚਿਆ। ਮੈਂ ਨਾ ਇਹ ਚੀਜ਼ਾਂ 'ਚ ਪੈਣਾ ਚਾਹੁੰਦਾ ਵੀਰੇ। ਮੈਂ ਸਿੱਧੀ ਸਿੰਪਲ ਆਪਦੀ ਬਹੁਤ ਨਿਮਰਤਾ ਨਾਲ ਰੋਜੀ ਰੋਟੀ ਕਮਾਉਣੀ ਚਾਹੁੰਦਾ ਤੇ ਆਪਦੀ ਫੈਮਿਲੀ ਨੂੰ ਖਵਾਉਣੀ ਚਾਹੁੰਦਾ ਬਸ। ਨਾ ਮੇਰਾ ਕਿਸੇ ਨਾਲ ਬੈਰ ਵਿਰੋਧ ਆ, ਨਾ ਮੈਂ ਕਿਸੇ ਨਾਲ ਰੱਖਣਾ ਚਾਹੁੰਦਾ।